ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਵੀਰੇ ਵਾਲਾ ਕਲਾਂ। ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਕਿਸਾਨ ਵੀਰੋ। ਸਾਹਮਣੇ ਤੁਸੀਂ ਸਕਰੀਨ ਤੇ ਦੋ ਜਿਹੜੇ ਨਗ ਜਾਨਵਰਾਂ ਦੇ ਦੇਖ ਰਹੇ ਆ ਕਿਸਾਨ ਵੀਰੋ, ਗਾਈਆਂ ਦੇ। ਇਹ ਦੋਵੇਂ ਵਹਿੜਾਂ ਫੋਰ ਸੇਲ ਹੈ ਕਿਸਾਨ ਵੀਰੋ। ਜਿਹੜੀ ਜਰਸੀ ਵਹਿੜ ਆ, ਇਹ ਪਹਿਲਾ ਸੂਆ ਸੂਗੀ, ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਹੈ। ਥਣ ਲੇਵੇ ਵਾਲੇ ਪਾਸੋਂ ਬੜੀ ਸੋਹਣੀ ਵੱਛੀ ਹੈ ਕਿਸਾਨ ਵੀਰੋ। ਦੰਦਾਂ 'ਚ ਹੈ, ਦੰਦ ਕਿੰਨੇ ਹੋਏ ਆਪਾਂ ਵੀਰ ਤੋਂ ਜਾਣਕਾਰੀ ਲਵਾਂਗੇ। ਜਿਹੜਾ ਵੀਰੇ ਵਾਲਾ ਪਿੰਡ ਕਿਸਾਨ ਵੀਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਭਾਗ ਸਿੰਘ ਵਾਲਾ, ਜੰਡ ਸਾਹਿਬ ਤੇ ਜਗਤ ਸਿੰਘ ਵਾਲਾ, ਇਹ ਇਸ ਪਿੰਡ ਦੇ ਗੁਆਂਢੀ ਪਿੰਡ ਹੈ ਕਿਸਾਨ ਵੀਰੋ। ਸਾਦਿਕ ਤੋਂ ਕੋਈ 10 ਕੁ ਕਿਲੋਮੀਟਰ ਦੀ ਵਿੱਥੀ ਤੇ ਇਹ ਪਿੰਡ ਰਹਿ ਜਾਂਦਾ, ਸਾਦਿਕ ਏਰੀਏ ਦਾ ਪਿੰਡ ਹੈ। ਤੇ ਇਹ ਦੋ ਨਗ ਜਿਹੜੇ ਆਪਾਂ ਕਿਸਾਨ ਵੀਰੋ ਇਹਨਾਂ ਦੀ ਬਣਦੀ ਸਾਰੀ ਡਿਟੇਲ ਲੈ ਲੈਣੀ ਹੈ। ਭਰਾ ਕੁਲਵੀਰ ਸਿੰਘ ਸਰਪੰਚ ਦੇ ਘਰੇ ਅੱਜ ਆਪਾਂ ਫੇਰ ਵੀਡੀਓ ਬਣਾਉਣ ਦਾ ਆਪਾਂ ਨੂੰ ਸਬੱਬ ਮਿਲਿਆ। ਦੂਜੀ ਵਾਰ ਇਸ ਘਰੋਂ ਆਪਾਂ ਵੀਡੀਓ ਜਿਹੜੀ ਕਵਰ ਕਰਨ ਲੱਗੇ ਹਾਂ ਕਿਸਾਨ ਵੀਰੋ। ਸ਼ੁਰੂਆਤ ਕਰਾਂਗੇ ਜਿਹੜੀ ਆਪਾਂ ਇਹ ਵੱਡੀ ਗਾਂ ਤੋਂ ਕਰਾਂਗੇ ਕਿਸਾਨ ਵੀਰੋ। ਇਹ ਬੱਚਾ ਹੈ ਨਹੀਂ, ਇਹਨੂੰ ਕੋਈ ਤੋਕੜ ਮੰਨ ਲਿਓ ਤੁਸੀਂ, ਸੱਜਰ ਮੰਨ ਲਿਓ। ਕੱਦ ਕਾਠ ਬੜਾ ਚੰਗਾ ਹੈ। ਦੁੱਧ ਵੀਰ ਤੋਂ ਪੁੱਛਾਂਗੇ ਕਿੰਨਾ ਕੁ। ਤੋਰੋ ਪਹਿਲਾਂ ਬਾਈ ਜੀ, ਤੋਰਦੇ ਦੀ ਜੱਜਮੈਂਟ ਲਾਇਓ ਕਿਸਾਨ ਵੀਰੋ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਹੈ। ਜਿਹੜਾ ਟਾਈਮ ਹੈ ਕਿਸਾਨ ਵੀਰੋ, ਇਹ 1, 1:15 ਦਾ ਹੈ। ਤੁਸੀਂ ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲੈਣੀ ਹੈ। ਚੁਆਈ ਜਿਹੜੀ ਵੀਰ ਦੀ 5:30, 5:45 ਵਜੇ ਹੁੰਦੀ ਹੈ ਤੇ ਉਦੋਂ ਤੱਕ ਇਹਨੇ ਸੋਹਣਾ ਲੇਵਾ ਜਿਹੜਾ ਭਰ ਲੈਣਾ ਕਿਸਾਨ ਵੀਰੋ। ਕੱਦ ਕਾਠ ਬੜਾ ਵੱਡਾ ਹੈ ਗਾਂ ਦਾ। ਵੇਖੋ ਤੁਸੀਂ ਤੁਰਦੀ ਦੀ ਇਹਦੀ ਜੱਜਮੈਂਟ ਲਾਇਓ ਕਿਸਾਨ ਵੀਰੋ। ਇੱਕ ਸੋਹਣੀ ਵਹਿੜ ਹੈ ਕਿਸਾਨ ਵੀਰੋ ਫਾਰਮ ਵਾਲੀ। ਜੇ ਕੋਈ ਭਰਾ ਸਮਝ ਕੇ ਖਰੀਦ ਲੈਂਦਾ ਇਸ ਵਹਿੜ ਨੂੰ ਤਾਂ ਗਾਂਹ ਸਿਆਲ 'ਚ ਸੋਹਣਾ ਦੁੱਧ ਇਸ ਵਹਿੜ ਤੋਂ ਤੁਸੀਂ ਲੈ ਸਕਦੇ ਹੋ। ਹੁਣ ਇਹਨਾਂ ਦੇ ਦਿਨ ਆ ਗਏ, ਲੇਵੇ ਤੇ ਨਾੜਾਂ ਬੜੀਆਂ, ਮੋਟਾ ਮੋਟਾ ਜਿਹੜਾ ਮੁੱਠੀ ਦੀ ਚੁਆਈ ਵਾਲਾ ਥਣ ਲੱਗਿਆ ਕਿਸਾਨ ਵੀਰੋ। ਇੱਕ ਸੋਹਣੀ ਵਹਿੜ ਹੈ, ਹੱਡਾਂ ਪੈਰਾਂ ਦੀ ਖੁੱਲ੍ਹੀ ਆ, ਕੱਦ ਕਾਠ ਚੰਗਾ ਹੈ। ਤੇ ਭਾਅ ਜਿਹੜੇ ਵੀਡੀਓ ਦੇ ਵਿੱਚ ਹੋਣੇ ਆ ਕਿਸਾਨ ਵੀਰੋ ਦੋਵਾਂ ਵਹਿੜਾਂ ਦੇ, ਵੀਡੀਓ ਨਾਲ ਅੰਤ ਤੱਕ ਤੁਸੀਂ ਜਿਹੜੇ ਜੁੜੇ ਰਹੋ। ਬਾਜੇ ਵੀਰ, ਕੀ ਡਿਟੇਲ ਹੈ ਇਹਦੀ? ਕਿੰਨਵਾਂ ਸੂਆ ਸੂਈ ਹੈ ਵਹਿੜ?
ਇਹ ਦੂਜਾ ਸੂਆ ਸੂਈ ਸੀ ਬਾਈ।
ਦੂਜਾ ਸੂਆ ਸੂਈ ਸੀ।
ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ।
ਠੀਕ ਹੈ ਜੀ।
ਤੇ ਹੁਣ ਇਹਦੇ ਥੱਲੇ ਜਿਹੜਾ ਦੁੱਧ ਆ, ਇਹਦੇ ਥੱਲੇ 10 ਬਸ 10 ਕਿਲੋ ਮੰਨ।
10 ਕਿਲੋ ਦੁੱਧ ਹੈ। ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਬਾਈ ਇਹਦੀ?
ਇਹਦਾ ਬਾਈ ਲੈਣ ਦੇਣ ਵਿੱਚ 40,000 ਰੁਪਏ।
40,000 ਰੁਪਈਆ। ਮਾਣ ਤਾਣ ਤਾਂ ਕਰੋਗੇ?
ਮਾਣ ਤਾਣ ਕਰ ਦਾਂਗੇ।
ਕਿਸਾਨ ਵੀਰੋ, 40,000 ਰੁਪਈਆ ਡਿਮਾਂਡ ਰੱਖੀ ਹੈ ਵੀਰ ਨੇ। ਬੱਚਾ ਇਹਦਾ ਐਕਸਪਾਇਰ ਹੋ ਗਿਆ। ਸੂਈ ਵੀਰ ਕਹਿੰਦਾ ਵੀ ਆਪਣਾ ਵਪਾਰ ਲੈਣ ਦਾ ਕੰਮ ਆ, ਉਹ ਤੁਸੀਂ ਆਪਦੀ ਸਮਝ ਲਾ ਲੈਣੀ ਹੈ ਵੀ ਜਦੋਂ ਆਪਾਂ ਨੂੰ ਬੱਚਾ ਮਰਿਆ ਹੀ ਆਈ ਆ ਆਪਣੇ ਕੋਲੇ, ਤੇ ਐਵੇਂ ਉਹਨਾਂ ਨੇ ਦੱਸਿਆ, ਜਿਹੜੀ ਜਾਣਕਾਰੀ ਤੁਹਾਨੂੰ ਲੈਤੀ ਹੈ। ਬਾਕੀ ਜਿਹੜਾ ਭਾਅ ਵੀਰ ਨੇ 40,000 ਰੁਪਈਆ ਕੀਤਾ, ਆਪ ਕੁਲਵੀਰ ਵੀਰ ਅੱਜ ਘਰੇ ਹੈ ਨਹੀਂ, ਝੋਨਾ ਵੱਢਦਾ ਭਰਾ, ਤੇ ਉਹਦਾ ਕਰਕੇ ਜਿਹੜਾ ਜਾਣਕਾਰੀ ਆਪਾਂ ਗੁਆਂਢੀ ਵੀਰ ਤੋਂ ਲੈ ਰਹੇ ਆ ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦ ਲੈਣਾ। ਇਹ ਕਿਸਾਨ ਵੀਰੋ ਜਿਹੜੀ 2 ਨੰਬਰ ਵਹਿੜ ਹੈ, ਜਰਸੀ ਪੱਖ 'ਚ ਪੈਂਦੀ ਹੈ, ਬੜਾ ਸੋਹਣਾ ਥਣ ਲੇਵਾ, ਸੂਆ ਪਹਿਲਾ ਸੂਗੀ ਤੇ ਮੂੰਹੋਂ ਕਿੰਨੇ ਦੰਦ ਆਪਾਂ ਵੀਰ ਤੋਂ ਪੁੱਛ ਲੈਣਾ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਹੈ। ਤੋਰੋ ਬਾਈ ਜੀ। ਪੰਜਾਬ ਵਾਲੀ ਜਰਸੀ ਹੈ ਕਿਸਾਨ ਵੀਰੋ, ਕੱਦ ਕਾਠ ਬੜਾ ਸੋਹਣਾ ਕੱਦ ਕਾਠ ਹੈ ਬੱਚੇ ਦੇ ਹਿਸਾਬ ਨਾਲ। ਹਜੇ ਦੋਂਦ ਦੇ ਇਹ ਦੰਦ ਚੱਕਦੀ ਹੈ ਕਿਸਾਨ ਵੀਰੋ, ਭਲਾ ਤੁਸੀਂ ਖੀਰੀ ਮੰਨ ਲਿਓ। ਉਧਰ ਨੂੰ ਲੈ ਚਲੋ, ਮਾੜੀ ਜੀ ਲੰਮੀ ਤੋਰ ਲਓ। ਵੇਖੋ ਕਿਸਾਨ ਵੀਰੋ ਅਗਾੜੀ ਪਿਛਾੜੀ ਲੇਵੇ ਦੀ, ਹਜੇ ਕੁਝ ਦਿਨ ਇਹਦੇ ਸੂਣ ਚ ਇਹਨੇ ਲੈ ਜਾਣੇ ਤੇ ਬੜਾ ਸੋਹਣਾ ਲੇਵਾ ਬਣਾਉਣਾ। ਭਰਾ ਨਾਲ ਫਿਰਦਾ, ਤੁਸੀਂ ਉਹਦੇ ਕੱਦ ਦਾ ਅੰਦਾਜ਼ਾ ਕਿਸਾਨ ਵੀਰੋ ਵੀਰ ਦੇ ਤੁਸੀਂ ਕੱਦ ਦੇ ਹਿਸਾਬ ਨਾਲ ਲਾ ਸਕਦੇ ਆ। ਥਣਾਂ ਦੀ ਬਣਤਰ ਬੜੀ ਸੋਹਣੀ ਰੱਖਣੀ ਇਹਨੇ, ਮਸ਼ੀਨੀ ਚੁਆਈ ਵਾਲਾ ਥਣ ਹੈ ਕਿਸਾਨ ਵੀਰੋ। ਤੇ ਜਿਹੜੀ ਥਣਾਂ ਦੀ ਵਿਰਲ ਵਿੱਥ ਹੈ, ਬੜੀ ਸੋਹਣੀ ਵਿਰਲ ਵਿੱਥ ਹੈ ਕਿਸਾਨ ਵੀਰੋ। ਅਗਾੜੀ ਪਿਛਾੜੀ ਲੇਵੇ ਦੀ ਫੇਰ ਆਪਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੇਖੋ ਅਗਾੜੀ, ਬੜੀ ਸੋਹਣੀ ਅਗਾੜੀ ਇਹਨੇ ਰੱਖੀ ਹੈ ਤੇ ਪਿਛਾੜੀ ਵੀ ਕਿਸਾਨ ਵੀਰੋ ਬੜੀ ਸੋਹਣੀ ਰੱਖੀ ਹੈ। ਥਣਾਂ ਦਾ ਸਾਈਜ਼ ਤੇ ਵਿੱਥੀ ਬੜੀ ਸੋਹਣੀ ਹੈ। ਮਸ਼ੀਨੀ ਚੁਆਈ ਵਾਲਾ ਥਣ ਕਿਸਾਨ ਵੀਰੋ ਕੁਝ ਰੱਖੂਗੀ, ਬਾਕੀ ਪਸਮਾ 'ਚ ਜਦੋਂ ਥਣ ਇਹਨੇ ਕੁਝ ਕੱਢ ਵੀ ਲੈਣਾ ਕਿਸਾਨ ਵੀਰੋ, ਸੋਹਣਾ ਥਣ ਹੈ। ਬਾਕੀ ਤੁਸੀਂ ਆਪਦੀ ਜੱਜਮੈਂਟ ਲਾ ਕੇ ਜਿਹੜਾ ਡੰਗਰ ਖਰੀਦਣਾ ਹੈ। ਇਹਦੀ ਬਾਜੇ ਵੀਰ ਕੀ ਡਿਟੇਲ ਆ? ਸੂਆ?
ਸੂਆ ਬਾਈ ਪਹਿਲਾ ਇਹ।
ਅੱਛਾ ਜੀ।
ਤੇ ਦੋਂਦ ਦੇ ਹਜੇ ਚੱਕਦੀ ਆ।
ਦੋਂਦ ਦੇ ਦੋ ਦੰਦ ਇਹਨੇ ਹਜੇ ਹੋਣਾ ਜਾਂ ਚੱਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਦੋਂਦੀ ਮੰਨ ਲੇ ਤੇ ਭਲਾ ਖੀਰੀ ਮੰਨ ਲੇ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਇਹਦੇ ਹਜੇ ਸੂਣ ਚ ਪਏ ਐ?
ਬਈ ਹਜੇ 10 ਕੁ ਦਿਨ ਰਹਿੰਦੇ ਆ ਜੀ।
10 ਦਿਨ ਪਏ। ਤੇ 10 ਦਿਨਾਂ 'ਚ ਤਾਂ ਬਾਈ ਇਹਨੇ ਲੇਵਾ ਬੜਾ ਸੋਹਣਾ ਤਿਆਰ ਕਰ ਲੈਣਾ।
ਹਾਂਜੀ ਹਾਂਜੀ।
ਤੇ ਦੁੱਧ ਮਾਲਕਾਂ ਨੇ ਕਿੰਨਾ ਕੁ ਦੱਸਿਆ ਬਾਈ ਜੀ? ਇਹਦੀ ਕੋਈ ਮਾਂ ਦਾ ਹੈ ਡਿਟੇਲ ਕੋਈ ਆਪਣੇ ਕੋਲ ਜਾਣਕਾਰੀ ਕਿ ਹੈ ਨਹੀਂ?
ਨਹੀਂ, ਮਾਲ ਆਪਣੇ ਕੋਲ ਜਾਣਕਾਰੀ ਹੈ ਨਹੀਂ।
ਉਹ ਕੋਈ ਜਾਣਕਾਰੀ ਨਹੀਂ ਵੀ ਮਾਂ ਦਾ ਕੋਈ ਆਪਣੇ ਕੋਲ ਰਿਕਾਰਡ ਹੈ ਨਹੀਂ।
ਕੋਈ ਜਾਣਕਾਰੀ। ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ ਵੀਰ?
ਡਿਮਾਂਡ ਇਹਦਾ 1 ਲੱਖ ਰੁਪਈਆ ਲੈਣਾ ਬਾਈ।
1 ਲੱਖ ਰੁਪਈਆ।
ਹਾਂਜੀ।
ਮਾਣ ਤਾਣ ਤਾਂ ਵਿੱਚੋਂ ਕਰੋਗੇ?
ਮਾਨ ਤਾਨ ਕਰ ਦਾਂਗੇ ਜੀ ਆਇਆ।
ਬਾਈ ਜੀ ਵੀਰ ਕਹਿੰਦੇ ਵੀ 1 ਲੱਖ ਰੁਪਈਆ ਜਿਹੜਾ ਮੁੱਲ ਭਰਾ ਨੇ ਰੱਖਿਆ ਕਿਸਾਨ ਵੀਰੋ, ਤੇ ਬੜੀ ਸੋਹਣੀ ਵਹਿੜ ਆ। ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਸਮਝ ਆਊਗੀ। ਲੇਵੇ ਦੀ ਬਣਤਰ ਬੜੀ ਸੋਹਣੀ ਰੱਖੀ ਹੈ ਤੇ ਹਜੇ 10 ਦਿਨ ਇਹਦੇ ਵਹਿੜ ਦੇ ਪਏ ਆ। ਇਹਨੂੰ ਤੁਸੀਂ ਖੀਰੀ ਮੰਨ ਲਿਓ ਤੇ ਭਲਾ ਦੋਂਦੀ ਮੰਨ ਲਿਓ, ਦੋ ਦੰਦ ਦੇ ਹਜੇ ਦੋਂਦ ਦੇ ਇਹਨੇ ਚੱਕੇ ਆ ਕਿਸਾਨ ਵੀਰੋ। ਫੇਸ ਕੁਆਲਿਟੀ ਬੜੀ ਸੋਹਣੀ ਹੈ ਤੇ ਕੱਦ ਕਾਠ ਬੜਾ ਸੋਹਣਾ ਹੈ, ਬੱਚੇ ਦੇ ਹਿਸਾਬ ਨਾਲ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ ਕਿਸਾਨ ਵੀਰੋ। ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਜਿਹੜੀ ਭਰਾ ਨੇ ਆਫਰ ਦਿੱਤਾ ਵੀ ਬਾਈ ਜੀ ਕਹਿੰਦੇ ਵੀ 1 ਲੱਖ ਰੁਪਈਏ 'ਚ ਆਪਾਂ ਪਹੁੰਚ ਕਰ ਦਿਆਂਗੇ, ਕੋਈ ਦੂਰ ਨੇੜੇ ਭਰਾ ਖਰੀਦਦਾ ਤੇ ਪਹੁੰਚ ਤੁਹਾਨੂੰ 1 ਲੱਖ ਰੁਪਈਏ 'ਚ ਬਾਈ ਜੀ ਕੁਲਵੀਰ ਸਰਪੰਚ ਸਾਹਿਬ ਕਰ ਦੇਣਗੇ। ਤੇ ਭਰਾ ਦਾ ਜਿਹੜਾ ਕੰਟੈਕਟ ਨੰਬਰ ਆ ਕਿਸਾਨ ਵੀਰੋ, ਉਹ ਆਪਾਂ ਸਕਰੀਨ ਤੇ ਲਾਉਣਾ ਹੈ ਤੇ ਤੁਸੀਂ ਸਿੱਧਾ ਵੀਰ ਨਾਲ ਕੰਟੈਕਟ ਕਰਕੇ ਇਹ ਸੋਹਣੀ ਜਰਸੀ ਵਹਿੜ ਤੇ ਇਹ ਤੋਕੜ ਮੰਨ ਲਿਓ, ਸੱਜਰ ਮੰਨ ਲਿਓ ਕਿਸਾਨ ਵੀਰੋ, ਵੱਡੀ ਵਹਿੜ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।